ਸਰਕਾਰਾਂ ਤੇ ਕਿਸਾਨਾਂ ਦਾ ਆਪਸੀ ਤਕਰਾਰ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਇਸ ਦੇ ਚਲਦਿਆਂ ਅੱਜ ਸਰਹੱਦੀ ਕਸਬਾ kalanaur ਦੇ ਵਿੱਚ ਜਮਹੂਰੀ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਕਾਹਲੋਂ ਦੀ ਅਗਵਾਈ ਦੇ ਵਿੱਚ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਤੇ ਟਰੈਕਟਰਾਂ ਨੂੰ ਖੜੇ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰ ਜਿੰਨੀ ਮਰਜ਼ੀ ਜ਼ੁਲਮ ਉਹਨਾਂ ਤੇ ਢਾਹ ਲਵੇ, ਪਰ ਉਹ ਆਪਣੇ ਹੱਕ ਲੈ ਕੇ ਰਹਿਣਗੇ। ਉਹਨਾਂ ਕਿਹਾ, ਆਉਣ ਵਾਲੀ ਚੌਦਾਂ ਮਾਰਚ ਨੂੰ ਉਹ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ। ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਵੀ ਤਿਆਰ ਰਹਿਣ।
ਕਿਸਾਨਾਂ ਅਤੇ ਸਰਕਾਰਾਂ ਵਿਚਕਾਰ ਵਧਦਾ ਜਾ ਰਿਹਾ ਹੈ। ਦੇਖਣ ਨੂੰ ਲੱਗ ਰਿਹਾ ਵੀ ਲਗਾਤਾਰ ਨਾਅਰੇਬਾਜ਼ੀ ਦੇ ਧਰਨੇ ਹੋ ਰਹੇ ਹਨ, ਕਦੀ ਬਾਰਡਰ ਰੋਕੇ ਜਾ ਰਹੇ ਹਨ, ਕਦੀ ਟਰੈਕਟਰ ਨਾਲ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਅੱਜ ਵੀ kalanaur ਵਿੱਚ ਵੱਖਰੇ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਟਰੈਕਟਰਾਂ ਨੂੰ ਰੋਡ ਦੇ ਉੱਤੇ ਲਾਈਨ 'ਚ ਲਗਾ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਦਾ ਕੀ ਕਹਿਣਾ ਹੈ। ਸਰ, ਅੱਜ ਵੱਖਰੇ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹੋਗੇ?
ਅੱਜ ਦਾ ਇਹ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਪੂਰੇ ਹਿੰਦੁਸਤਾਨ ਤੇ ਕੀਤਾ ਜਾ ਰਿਹਾ। ਪਿਛਲੇ ਤੇਰਾਂ ਤਰੀਕ ਤੋਂ ਜਿਹੜਾ ਖੱਟੜ ਸਰਕਾਰ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਕਿਸਾਨਾਂ ਤੇ ਜ਼ਬਰ ਢਾਹ ਰਹੀ ਆ, ਕਿਸਾਨ ਸ਼ਹੀਦ ਹੋਏ ਆ, ਇਹਨਾਂ ਮੰਗਾਂ ਨੂੰ ਲੈ ਕੇ ਨਾਲ ਦੀ ਨਾਲ ਜਿਹੜੀ ਸਾਡੀਆਂ ਮੰਗਾਂ ਦਾ ਚਾਰਟਰ ਆ ਉਹਨੂੰ ਲੈ ਕੇ ਅਗਲੀ ਗੱਲ ਜਿਹੜੀ ਕਿ ਅੱਜ ਛੱਬੀ ਤਰੀਕ ਆ, ਛੱਬੀ ਫਰਵਰੀ, ਅੱਜ ਸਾਊਦੀ ਅਰਬ ਦੇ ਵਿੱਚ ਜਿਹੜੀ ਆ ਡਬਲਯੂ ਟੀ ਓ ਦੀ ਮੀਟਿੰਗ ਸ਼ੁਰੂ ਹੋਈ ਹੈ, ਜੇ ਉਨੱਤੀ ਤਰੀਕ ਤੱਕ ਚੱਲਣੀ ਆ। ਸਾਡੀਆਂ ਇਹ ਮੰਗਾਂ ਦੂਸਰੀਆਂ ਦੇ ਨਾਲ ਅੱਜ ਇਹ ਮੰਗ ਜੁੜੀ ਆ, ਪਹਿਲੋਂ ਵੀ ਸੀ, ਅੱਜ ਖਾਸ ਤੌਰ ਦੇ ਉੱਤੇ ਛੱਬੀ ਦਿਨ ਦਾ ਦਿਨ ਇਹ ਇਸ ਕਰਕੇ ਚੁਣਿਆ ਵੀ ਅੱਜ ਉਹ ਮੀਟਿੰਗ ਹੋ ਰਹੀ ਆ। ਅੱਜ ਪੂਰੇ ਹਿੰਦੁਸਤਾਨ ਦੇ ਕਿਸਾਨ ਤੇ ਲੋਕ ਇਹ ਮੰਗ ਕਰਨਗੇ ਸਰਕਾਰ ਤੋਂ ਵੀ ਜਿਹੜੀ ਸਾਰੇ ਪਵਾੜੇ ਦੀ ਜੜ੍ਹ ਆ ਸਾਡੀ ਡਬਲਯੂ ਟੀ ਓ ਦੀ ਮੈਂਬਰੀ, ਭਾਰਤ ਉਸ ਡਬਲਯੂ ਟੀ ਓ ਤੋਂ ਬਾਹਰ ਆਵੇ। ਜਦ ਤੱਕ ਇਹ ਤੋਂ ਬਾਹਰ ਨਹੀਂ ਆਉਂਦਾ ਤਦ ਤੱਕ ਐਮ ਐਸ ਪੀ ਜਾਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਦੇ ਭਾਅ ਜਾਂ ਹੋਰ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨਾ ਮੁਸ਼ਕਲ ਆ। ਇਸ ਕਰਕੇ ਸਾਡੀ ਮੰਗ ਆ ਵੀ ਜਿਹੜੀ ਇਹ ਸਾਰੀ ਸਮੱਸਿਆ ਦੀ ਜੜ੍ਹ ਡਬਲਯੂ ਟੀ ਓ ਦੀ ਸਾਡੀ ਮੈਂਬਰੀ ਆ, ਅੱਜ ਵੀ ਉਹ ਤੋਂ ਭਾਰਤ ਬਾਹਰ ਆਵੇ। ਅੱਜ ਅਸੀਂ ਇਹ ਭਾਰਤ ਸਰਕਾਰ ਨੂੰ ਚੇਤਾਵਨੀ ਦੇਣ ਜਾ ਰਹੇ ਹਾਂ। ਅੱਜ ਅੰਮ੍ਰਿਤਸਰ ਤੋਂ ਲੈ ਕੇ ਸ਼ੰਭੂ ਬਾਰਡਰ ਤੱਕ ਇਹ ਸੈਂਕੜੇ ਕਿਲੋਮੀਟਰਾਂ ਤੱਕ ਜਿਹੜਾ ਆ ਇਹ ਸਾਡਾ ਪ੍ਰਦਰਸ਼ਨ ਹੋ ਰਿਹਾ। ਉਹਦੇ ਨਾਲ ਹੀ ਹਰ ਇੱਕ ਜਿਹੜਾ ਸਟੇਟ ਹਾਈਵੇ ਆ ਜਾਂ ਨੈਸ਼ਨਲ ਹਾਈਵੇ ਆ, ਜਿਸ ਤਰ੍ਹਾਂ ਅਸੀਂ ਇੱਥੇ ਖੜੇ ਆ ਇਹ ਨੈਸ਼ਨਲ ਹਾਈਵੇ ਤਿੰਨ ਸੌ ਚੁਰੰਜਾ ਤੇ, ਇਸ ਤਰ੍ਹਾਂ ਥਾਂ ਥਾਂ ਦੇ ਉੱਤੇ ਜਿਹੜੇ ਆ ਅਸੀਂ ਟਰੈਕਟਰ ਖਿਲਾਰ ਕੇ ਰੋਸ ਆਪਣਾ ਪ੍ਰਗਟ ਕਰ ਰਹੇ ਆ ਵੀ ਭਾਰਤ ਤੋਂ ਬਾਹਰ ਆਵੇ। ਇਹ ਜਿਹੜਾ ਸਾਡੇ ਤੇ ਜ਼ੁਲਮ ਹੋਇਆ, ਇਹਦੇ ਜਿਹੜੇ ਦੋਸ਼ੀ ਆ, ਦੋਸ਼ੀਆਂ ਦੇ ਉੱਤੇ ਤਿੰਨ ਸੌ ਦੋ ਦਾ ਜਿਹੜਾ ਮੁਕੱਦਮਾ ਦਰਜ ਕੀਤਾ ਜਾਵੇ।
ਅਸੀਂ ਮੰਗ ਕਰਦੇ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਇਹਦੇ ਤੇ ਖੱਟੜ ਸਰਕਾਰ ਦਾ ਜਿਹੜਾ ਗ੍ਰਹਿ ਮੰਤਰੀ ਆ ਅਨਿਲ ਵਿਜ ਤੇ ਭਾਰਤ ਸਰਕਾਰ ਦਾ ਗ੍ਰਹਿ ਮੰਤਰੀ ਅਮਿਤ ਸ਼ਾਹ, ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਚਲਾਈ ਜਾਣੇ ਚਾਹੀਦੇ। ਇਹ ਦੋਸ਼ੀ ਨੇ ਕਿਸਾਨਾਂ ਦੀਆਂ ਜਿਹੜੀਆਂ ਹੱਤਿਆਵਾਂ ਕਰਨ ਦੇ, ਤੇ ਇਹ ਸਾਡੇ ਸ਼ਹੀਦਾਂ ਨੂੰ ਤੇ ਸਾਡੇ ਜਿਹੜੇ ਕਿਸਾਨਾਂ ਨੂੰ ਜਿਹੜੀ ਆ ਇਹਨਾਂ ਦਾ ਅਸੀਂ ਅਪਮਾਨ ਕਦੇ ਵੀ ਸਹਿਣ ਨਹੀਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ, ਜਿਵੇਂ ਅੱਜ ਹੀ ਤੁਹਾਨੂੰ ਅਸੀਂ ਕਹਿਣਾ ਦੇਣਾ ਚਾਹੁੰਦੇ ਹਾਂ ਵੀ ਚੌਦਾਂ ਮਾਰਚ ਨੂੰ ਅਸੀਂ ਦਿੱਲੀ ਵੱਲ ਕੂਚ ਕਰਾਂਗੇ। ਇਹ ਸੰਯੁਕਤ ਕਿਸਾਨ ਮੋਰਚਾ ਰਾਮਲੀਲਾ ਗਰਾਊਂਡ ਦੇ ਵਿੱਚ ਲੱਖਾਂ ਜਿਹੜੇ ਕਿਸਾਨ ਉੱਥੇ ਇਕੱਠੇ ਹੋਣਗੇ, ਭਾਰਤ ਸਰਕਾਰ ਤੇ ਦਬਾਅ ਪਾਉਣਗੇ ਤੇ ਨਾਲ ਦੀ ਨਾਲ ਆਪਣੀਆਂ ਜਿਹੜੀਆਂ ਮੰਗਾਂ ਆ ਇਹਨਾਂ ਨੂੰ ਮਨਵਾਉਣ ਦਾ ਅਸੀਂ ਯਤਨ ਕਰਾਂਗੇ। ਤੇ ਇਸ ਭਾਰਤ ਸਰਕਾਰ ਨੂੰ ਸਾਡੀ ਚੇਤਾਵਨੀ ਜਿਹੜੀ ਆ ਇਹ ਦੇਖ ਲੈਣੀ ਚਾਹੀਦੀ ਆ। ਇਹ ਮਤ ਖਿਆਲ ਕਰੇ ਵੀ ਡੰਡੇ ਤੇ ਜ਼ੋਰ ਦੇ ਉੱਤੇ ਜਿਹੜੀ ਕਿਸਾਨਾਂ ਨੂੰ, ਇਹ ਮਜ਼ਦੂਰਾਂ ਨੂੰ ਜਾਂ ਦੁਕਾਨਦਾਰਾਂ ਨੂੰ ਇਹ ਜਿਹੜੀ ਆ ਇਹ ਰੋਕ ਲੇਗੀ, ਇਹ ਇਹਦੇ ਵੱਸ ਦੀ ਗੱਲ ਨਹੀਂ। ਅਸੀਂ ਇਸ ਗੱਲ ਲਈ ਤਿਆਰ ਬਰ ਤਿਆਰ ਆ। ਉਸ ਤੋਂ ਬਾਅਦ ਜਿਹੜਾ ਵੀ ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਉਹ ਸੱਦਾ ਦੇਵੇਗਾ, ਸਾਡੀ ਇਹ ਜਮਹੂਰੀ ਕਿਸਾਨ ਸਭਾ ਜਿਨ੍ਹਾਂ ਨੇ ਅੱਜ ਸਾਰਾ ਇੱਥੇ ਆ ਕੀਤਾ ਆ ਪ੍ਰਦਰਸ਼ਨ, ਇਹ ਉਹ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਹਰ ਐਕਸ਼ਨ ਦੇ ਵਿੱਚ ਜਿਹੜਾ ਆ ਆਪਣਾ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਏਗੀ।
ਹਰਿਆਣਾ ਬਾਰਡਰ ਤੇ ਜਿਹੜਾ ਕਿਸਾਨ ਹੋਇਆ ਤਸ਼ੱਦਦ, ਕੀ ਕਹੋਗੇ ਉਸ ਬਾਰੇ?
ਬਹੁਤ ਮੰਦਭਾਗੀ ਗੱਲ ਆ, ਜਦੋਂ ਦਾ ਤਸ਼ੱਦਦ ਹੋ ਰਿਹਾ, ਸਾਡਾ ਸੰਯੁਕਤ ਮੋਰਚਾ ਭਾਵੇਂ ਉਹ ਜਿਹੜਾ ਉੱਥੇ ਉਹਨਾਂ ਨੇ ਮੋਰਚਾ ਲਾਇਆ ਉਹਦਾ ਹਿੱਸਾ ਨਹੀਂ, ਪਰ ਫਿਰ ਵੀ ਜਿਹੜਾ ਤਸ਼ੱਦਦ ਉਹਨਾਂ ਨੇ ਕੀਤਾ ਅਸੀਂ ਲਗਾਤਾਰ ਉੱਤੇ ਐਕਸ਼ਨ ਦੇ ਰਹੇ ਹਾਂ। ਜਿੱਦਣ ਉੱਥੋਂ ਦਾ ਇਹਨਾਂ ਨੇ ਇਸ ਅਥਰੂ ਗੈਸ ਜਾਂ ਗੋਲੀ ਚਲਾਉਣੀ ਸ਼ੁਰੂ ਕੀਤੀ ਆ, ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਪੰਦਰਾਂ ਤਰੀਕ ਨੂੰ ਜਿਹੜੀਆਂ ਨੇ ਰੇਲਾਂ ਰੋਕ ਕੇ ਤਿੰਨ ਚਾਰ ਘੰਟੇ, ਫਿਰ ਤਿੰਨ ਦਿਨ ਅਸੀਂ ਟੋਲ ਪਲਾਜ਼ੇ ਜਿਹੜੇ ਆ ਉਹ ਬੰਦ ਕਰਕੇ ਥਾਂ ਥਾਂ ਤੇ ਇਹਨਾਂ ਦੇ ਖੱਟੜ ਦੇ ਅਤੇ ਮੋਦੀ ਦੇ, ਅਮਿਤ ਸ਼ਾਹ ਦੇ ਜਿਹੜਾ ਇੱਕ ਦਿਨ ਪੁਤਲੇ ਫੂਕ ਕੇ ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਲਗਾਤਾਰ। ਅਸੀਂ ਇਹਦਾ ਜਿਹੜਾ ਆ ਸਾਡਾ ਮੁੱਖ ਮੁੱਦਾ ਜਿਹੜਾ ਇਹ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਕਿਸਾਨਾਂ ਦੇ ਉੱਤੇ ਨਾਲ ਵਧੀਕੀ ਕੀਤੀ ਜਾ ਰਹੀ ਆ, ਇਹ ਸਰਾਸਰ ਗਲਤ ਆ। ਕਿਸਾਨ ਜਾਣਾ ਚਾਹੁੰਦੇ ਸੀ, ਇਹਨਾਂ ਨੇ ਰੋਕਾਂ ਲਾਈਆਂ। ਇਹ ਸਾਡੀ ਸਰਕਾਰ ਐਸੀ ਆ ਵੀ ਜਿਹਨੇ ਅਮਨ ਤੇ ਕਾਨੂੰਨ ਨੂੰ ਬਹਾਲ ਰੱਖਣਾ, ਕਾਨੂੰਨ ਨੂੰ ਲਾਗੂ ਕਰਨਾ, ਇਹ ਖੁਦ ਕਾਨੂੰਨ ਨਹੀਂ ਮੰਨ ਲਈ। ਉਹਨੇ ਹਾਈ ਕੋਰਟ ਦੇ ਜਿਹੜੇ ਆਰਡਰ ਆਏ ਆ, ਹੁਕਮ ਦਿੱਤਾ ਵੀ ਤੁਸੀਂ ਇਹ ਨਹੀਂ ਰੋਕ ਸਕਦੇ, ਇਹਨਾਂ ਉਹਨਾਂ ਨੂੰ ਟਿੱਚ ਜਾਣਿਆ। ਜੇ ਸਰਕਾਰ ਇਸ ਤਰ੍ਹਾਂ ਕਰਦੀ ਆ ਤੇ ਲੋਕ ਕਿਸ ਤਰ੍ਹਾਂ ਕਾਨੂੰਨ ਦੇ ਵਿੱਚ ਰਹਿਣਗੇ? ਇਸ ਕਰਕੇ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਇਸੇ ਬਾਰਡਰ ਦੇ ਉੱਤੇ ਹੀ ਕਿ ਇਹੋ ਜਿਹਾ ਤਸ਼ੱਦਦ ਜਿਹੜਾ ਇਹ ਸਹਿਣ ਨਹੀਂ ਕੀਤਾ ਜਾਏਗਾ। ਅਸੀਂ ਤਿਆਰ ਹਾਂ, ਜਦੋਂ ਸਾਨੂੰ ਹੁਕਮ ਦੇਣਗੇ, ਅਸੀਂ ਜਿੱਥੇ ਵੀ ਸਾਨੂੰ ਕਹਿਣਗੇ ਅਸੀਂ ਪਹੁੰਚਣ ਲਈ ਤਿਆਰ ਹਾਂ।
ਜਿੱਦਾਂ ਤੁਸੀਂ ਕਹਿੰਦੇ ਚੌਧਰੀ ਨੂੰ ਅਸੀਂ ਜਾ ਰਹੇ ਹਾਂ, ਕਿ ਤੁਹਾਨੂੰ ਨਹੀਂ ਰੋਕਿਆ ਜਾਏਗਾ ਜੀ ਉੱਥੇ?
ਜੇ ਰੋਕਿਆ ਜਾਏਗਾ ਤਾਂ ਅਸੀਂ ਪ੍ਰਦਰਸ਼ਨ ਕਰਾਂਗੇ ਉੱਥੇ, ਜ਼ਰੂਰ ਕਰਾਂਗੇ। ਜੇ ਰੋਕਣਗੇ ਇਹਨਾਂ ਦਾ ਜ਼ਬਰ ਜ਼ੁਲਮ ਜਿਹੜਾ ਸਹਾਂਗੇ ਅਸੀਂ ਵੀ, ਤੇ ਆਪਣਾ ਜਿਹੜਾ ਮੰਤਵ ਆ ਉਹ ਪੂਰਾ ਕਰਾਂਗੇ।